ਸਵੇਰ ਹੋ ਚੁੱਕੀ ਹੈ ਭਾਈ ਤੇ 7:40 ਕੁ ਹੋ ਚੁੱਕੇ ਨੇ, 8 ਵਜੇ ਦੇ ਕਰੀਬ ਸਮਾਂ ਹੋਣ ਵਾਲਾ ਹੈ। ਤੇ ਬਾਕੀ ਰੁੱਖੀ ਹਵਾ ਚੱਲ ਰਹੀ ਹੈ ਫੇਰ, ਕਿਉਂਕਿ ਸਵੇਰੇ ਤੇ ਸ਼ਾਮ ਨੂੰ ਇਹ ਚੱਲਣੀ ਕੰਪਲਸਰੀ ਹੈ। ਮੈਂ ਉੱਠ ਖੜਿਆ ਸੀਗਾ ਮਤਲਬ 6 ਕੁ ਵਜੇ ਦੇ ਕਰੀਬ, ਬਸ ਪਿਆ ਰਿਹਾ, ਵਲੌਗ ਐਡਿਟ ਵਗੈਰਾ ਕਰਕੇ ਹੁਣ ਅਪਲੋਡ ਤੇ ਲੱਗ ਰਿਹਾ। ਤੇ ਬਾਕੀ ਰਾਤ ਦਾ ਭਾਈ ਟਿਕਾਣਾ ਬਹੁਤ ਸੋਹਣਾ ਸੀਗਾ, ਐਂ ਲੱਗ ਨਹੀਂ ਰਿਹਾ ਸੀਗਾ ਵੀ ਕੋਈ ਪੱਥਰਾਂ ਦੇ ਥੱਲੇ ਪਏ ਆ। ਤੇ ਬਾਕੀ ਅੱਜ ਸ਼ੁੱਕਰਵਾਰ ਹੈ ਤੇ ਆਪਾਂ ਰਾਤ ਰੁਕੇ ਸੀ ਸੁਖਨੀ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਆਪਣੇ ਬਲੌਗ 'ਚ ਤੁਹਾਡਾ ਜੀ ਆਇਆਂ ਕਰਦਾ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਅੱਜ ਆਪਾਂ ਪਹੁੰਚ ਜਾਂਗੇ ਸ਼ਾਇਦ ਰੀਠਾ ਸਾਹਿਬ। ਤੇ ਮਾਹੌਲ ਚੈੱਕ ਕਰੋ ਫੇਰ ਸਵੇਰ ਸਵੇਰ ਦਾ। ਤੇ ਮੈਂ ਉੱਥੇ ਤੁਹਾਨੂੰ ਪਤਾ ਬਾਹਰ ਗੇੜੇ ਗੂੜੇ ਦੇਣ ਵਗ ਹੀ ਜਾਂਦਾ ਹੁੰਦਾ। ਤੇ ਅੰਕਲ ਜੀ ਨੇ ਚਾਹ ਫੜਾ ਗਏ ਤੇ ਆਹ ਆਪਣਾ ਆਲੂ ਭੁਜੀਆ ਬਾਈ। ਗੁਰੀ, ਮੇਰੇ ਕੋਲ ਉੱਥੇ ਖੜ ਜਾ ਯਾਰ 2 ਮਿੰਟ, ਵਲੌਗ ਅਪਲੋਡ।
ਓਏ ਇੱਥੇ ਫੁੱਲ ਚੱਲਦਾ।
ਕਿੱਥੇ?
ਇੱਥੇ।
ਠੀਕ ਆ ਚੱਲ। ਤੇ ਚਾਹ ਪੀਨੇ ਆ, ਮੈਂ ਬਣਾਉਣ ਵਾਲਾ ਸੀਗਾ ਚਾਹ। ਚੱਲ ਬਾਬਾ, ਤੁਸੀਂ ਦੇਖੋ ਯਾਰ, ਮੈਂ ਵਾਰੀ ਵਾਰੀ ਕਹਿ ਰਿਹਾ, ਤੁਹਾਨੂੰ ਵਧੀਆ ਨਹੀਂ ਲੱਗਦਾ ਹੋਣਾ।
ਮੈਂ ਵੀਡੀਓ ਪਾਉਂਗਾ।
ਪਹਾੜੀ ਬੰਦੇ ਕਿੰਨੇ ਵਧੀਆ ਰਹਿਣ ਨੂੰ ਥਾਂ ਤੇ ਸਵੇਰੇ ਚਾਹ ਤੇ ਉੱਪਰੋਂ ਯਾਰ ਹੁਣ ਬੰਦਾ ਔਰ ਦੂਜੇ ਬੰਦੇ ਵਾਸਤੇ ਕਰ ਵੀ ਕੀ ਸਕਦਾ। ਤੇ ਆਲੂ ਭੁਜੀਆ ਸੁਬਾਹ ਸੁਬਾਹ ਖੁੱਲ ਚੁੱਕਿਆ ਹੈ। ਆ ਚੱਕੀ ਇੱਕ ਗਲਾਸੀ ਫੜੀ, ਡਿੱਗੂਗੀ।
ਆਹਾ, ਵੈਸੇ ਇਹ ਚਾਹ ਨਾ ਉੱਥੇ ਖੜ ਕੇ ਪੀਣੀ ਸੀ ਜਿੱਥੇ ਮੈਂ ਖੜਾ ਸੀਗਾ, ਇੰਨੀ ਵਧੀਆ ਲੱਗਦੀ ਨਾ ਪੁੱਛ ਨਾ।
ਉੱਥੇ ਗਾਂਹ ਜਾ ਕੇ ਆਪ ਵੀ ਬਣਾ ਲਾਂਗੇ ਕੋਈ ਨਾ। ਹੋਰ।
ਆਸੇ-ਪਾਸੇ ਤੁਰਦਿਆਂ ਨੇ ਭਾਈ 10 ਵਜਾਤੇ ਅਸੀਂ ਤੇ ਹੁਣ ਲਪੇਟਦੇ ਆ ਸਮਾਨ ਤੇ ਨਿਕਲਦੇ ਆ ਇੱਥੋਂ। ਉਹ ਕਿਉਂਕਿ ਉੱਥੇ ਭਾਈ ਨੈਟਵਰਕ ਹੈਗਾ ਗਾ, ਜਿੱਥੇ ਅਸੀਂ ਸੁੱਤੇ ਸੀ ਉੱਥੇ ਨੈਟਵਰਕ ਹੈ ਨਹੀਂ ਸੀ ਤੇ ਉੱਥੇ ਵਲੌਗ ਵਗੈਰਾ ਅਸੀਂ ਵੀਡੀਓ ਐਡਿਟ ਕਰਕੇ ਅਪਲੋਡ ਕਰਕੇ ਆਏ ਆ। ਤੇ ਹੁਣ ਕਰਦੇ ਆ ਸਮਾਨ ਇਕੱਠਾ ਤੇ ਚੱਲਾਂਗੇ ਉਰੋਂ ਭਾਈ ਅੱਜ। ਪਰਨਾ ਬੰਨ੍ਹ ਕੇ ਭਾਈ ਮੈਂ ਰੈਡੀ ਆ ਤੇ ਹੁਣ ਗੁਰੀ ਦੇ ਬੰਨ੍ਹਣਾ ਪਰਨਾ। ਬੰਨ੍ਹ ਲਿਆ, ਠੀਕ ਆ ਚੱਲ। ਤੇ ਹੁਣ ਸਮਾਨ ਕੱਸ ਕੇ ਸਾਈਕਲਾਂ ਤੇ ਵਧਦੇ ਆ, ਹੋ ਸਕਦਾ ਅੱਜ ਆਪਾਂ ਸ਼ਾਮ ਤੱਕ ਪਹੁੰਚ ਜਾਈਏ ਰੀਠਾ ਸਾਹਿਬ। ਸਾਈਕਲ ਤੇ ਸਮਾਨ ਅਸੀਂ ਭਾਈ ਲੋਡ ਕਰਤਾ ਤੇ ਹੁਣ ਵਧਦੇ ਆ, ਚੜ੍ਹਾਈ ਨਾਲ ਮੱਥਾ ਲਾਉਣੇ ਆ ਦੁਬਾਰੇ, ਚੱਲਦੇ ਆ। ਸੁਖਨੀ ਪਿੰਡ ਨੂੰ ਭਾਈ ਅਲਵਿਦਾ ਕਰ ਰਹੇ ਆ ਤੇ ਵਧ ਰਹੇ ਆ ਅੱਗੇ ਨੂੰ। ਚੜ੍ਹਾਈ ਆ ਅੱਗੇ, ਹੋ ਜਾ ਰਹੀ ਆ ਸਾਹਮਣੇ ਸੜਕ, ਉਹ ਜਾਣੀ ਅਸੀਂ। ਡਾਊਨ ਆ ਗਿਆ, ਇੱਧਰੋਂ ਆ ਰਹੇ ਆ ਚੜ੍ਹਾਈ ਚੜ੍ਹ ਕੇ ਕਿਲੋਮੀਟਰ ਦੀ, ਹੁਣ ਡਾਊਨ ਆ ਗਿਆ। ਸਾਈਕਲਾਂ ਤੇ ਬਹਿ ਚੁੱਕੇ ਆ ਤੇ ਅੱਗੇ ਵਧਦੇ ਆ। ਐ ਨਹੀਂ ਪਤਾ ਕਿੰਨਾ ਕੁ ਹੈ, ਬਟ ਜਿੰਨਾ ਵੀ ਹੈ ਆਰਾਮਦਾਰੀ ਆ ਜਾਂਦੀ ਹੈ ਬਹਿ ਕੇ ਸਾਈਕਲ ਤੇ। ਬਾਕੀ ਕੋਈ ਇੰਨੀ ਨਾ ਖਤਰੇ ਵਾਲੀ ਗੱਲ ਨਹੀਂ ਹੁੰਦੀ ਜੰਗਲ 'ਚ, ਬਸ ਰਾਤ ਨੂੰ ਜ਼ਿਆਦਾ ਮਾੜਾ ਜਿਹਾ ਅਲਰਟ ਰਹਿਣਾ ਪੈਂਦਾ। ਨਹੀਂ ਊਂ ਦਿਨੇ ਇੰਨਾ ਉਹ ਨਹੀਂ ਹੁੰਦਾ ਸੀਨ ਜਾਨਵਰ ਜੂਨਵਰ ਵਾਲਾ, ਕਿਉਂਕਿ ਇੱਥੋਂ ਦੇ ਲੋਕਲ ਲੋਕ ਵੀ ਭਾਈ ਤੁਰੀ ਫਿਰਦੇ ਆ। ਉਹ ਲੰਗੂਰ ਸਾਹਮਣੇ ਉਤਰ ਗਏ ਥੱਲੇ ਭਾਈ, ਕਿੰਨੇ ਹੀ ਨੇ, ਬਹੁਤ ਜ਼ਿਆਦਾ ਨੇ। ਚੜ੍ਹਾਈ ਫੇਰ ਆ ਗਈ ਆ, ਪਰ ਕਿ ਡਾਊਨ ਆਈ ਨਹੀਂ ਪਤਾ, ਮੈਨੂੰ ਤਾਂ ਚੜ੍ਹਾਈ ਲੱਗਦੀ ਆ। ਨਹੀਂ ਨਹੀਂ ਬਈ, ਡਾਊਨ ਹੀ ਆ।
ਬਾਕੀ ਇੱਧਰ ਸਾਨੂੰ ਬਾਂਦਰ ਵਗੈਰਾ ਘੱਟ ਦੇਖਣ ਨੂੰ ਮਿਲੇ ਆ। ਨਹੀਂ ਨਹੀਂ, ਨਾ ਵਰਗੀ ਆ, ਪਰ ਜ਼ਿਆਦਾ ਬਾਂਦਰ ਨਹੀਂ। ਡਾਊਨ ਤੇ ਗੱਡੀ, ਉਹ ਗੱਡੀ ਨਹੀਂ ਸਾਈਕਲ ਐਂ ਜਾਂਦੇ ਸ਼ੂਕ ਦੇ ਪੂਰੇ। ਉਹ ਤੱਕ ਡਾਊਨ ਹੀ ਦਿਖਦੇ ਆ। ਬ੍ਰੇਕ ਘੱਟ ਮੰਨਦਾ ਸਾਈਕਲ, ਲਾ ਕੇ ਤੋਰਨਾ ਪੈਂਦਾ। ਅੱਗੇ ਪਹਾੜੀਆਂ ਵਗੈਰੀਆਂ ਇੱਥੇ ਕੱਚੀਆਂ ਨੇ, ਢਲੀਆਂ ਪਈਆਂ ਨੇ। ਗੁਰੀ ਅੱਗੇ ਜਾ ਰਿਹਾ। ਇੱਥੇ ਦੇਖੋ, ਇੱਥੇ ਬਹੁਤ ਸੋਹਣੇ ਮੋੜ ਆਉਂਦੇ, ਤਕੜੀ ਗੱਲਬਾਤ ਪੂਰੀ। ਐ ਜਾਂਦੀਆਂ ਗੱਡੀਆਂ ਸ਼ੂਕ ਦੀਆਂ। ਇੱਧਰ ਘਰ ਘੁਰ ਖਤਮ ਹੋ ਗਏ ਨੇ ਤੇ ਸ਼ਾਇਦ ਪੂਰਾ ਟੋਟਲੀ ਜੰਗਲ। ਅੱਗੇ ਚੜ੍ਹਾਈ ਵੀ ਆ ਚੁੱਕੀ ਆ। ਹੁਣ ਅਪ ਡਾਊਨ ਚੱਲੂਗਾ, ਜਿਵੇਂ ਸਾਨੂੰ ਪਿੱਛੇ ਭਾਈ ਵਾਲੇ ਨੇ ਦੱਸਿਆ ਸੀ। ਉਹ ਫੇਰ ਬਈ ਈਜ਼ੀਲੀ ਚੜ ਚੁੱਕਿਆ ਵਾ ਸਾਈਕਲ ਤੇ ਫੁੱਲ ਸਪੀਡ ਸੀਗੀ ਹੁਣ ਤਾਂ। ਆਪਾਂ ਪਹੁੰਚ ਰਹੇ ਆ ਕਕਨਈ ਵੱਲ ਨੂੰ। ਅੱਗੇ ਛੋਟੇ ਛੋਟੇ ਪਿੰਡ ਨੇ। ਹਾਂ, ਪਿੱਛੇ ਢਲਾਣ ਸੀ ਤੇ ਅੱਗੇ ਚੜ੍ਹਾਈ ਥੋੜੀ ਜੀ, ਤੇ ਅਸੀਂ ਬ੍ਰੇਕ ਨਹੀਂ ਲਾਏ, ਐਂ ਚੜ ਗਿਆ ਨਿਆਰੇ ਨਾਲ। ਬਾਕੀ ਸਾਡੇ ਮੋਬਾਈਲ ਵਗੈਰਾ ਲੋ ਨੇ, ਚਾਰਜ ਦਾ ਪ੍ਰਬੰਧ ਹੈ ਨਹੀਂ ਸੀ, ਪਾਵਰ ਬੈਂਕਾਂ ਵੀ ਅਸੀਂ ਡਾਊਨ ਕਰੀ ਬੈਠੇ ਆ।
ਇੱਕ ਪਈ ਆ ਐਕਸਟਰਾ, ਮੈਨੂੰ ਲੱਗਦਾ ਇੱਕ ਹੋਰ ਲੈਣੀ ਪੈਣੀ ਆ, ਕਿਉਂਕਿ ਮੇਰੇ ਵਾਲੀ ਪਾਵਰ ਬੈਂਕ 10,000 mAh ਦੀ ਹੈ ਤੇ ਇੱਕ ਅੱਧੀ ਵਾਰੀ ਫੋਨ ਹੀ ਚਾਰਜ ਕਰਦੀ ਆ। 13 ਪ੍ਰੋ ਮੈਕਸ ਆ, ਕਿਉਂਕਿ ਬੈਟਰੀ ਬੈਕਅਪ ਇਹਦਾ ਵੱਧ ਵੀ ਆ ਤੇ mAh ਵੀ ਜ਼ਿਆਦਾ, ਤਾਂ ਕਰਕੇ ਉਹ ਇੱਕ ਅੱਧੀ ਵਾਰੀ 'ਚ ਡਾਊਨ ਹੋ ਜਾਂਦੀ ਆ। ਸਾਵਧਾਨ, ਅੱਗੇ ਪੱਥਰ ਗਿਰਨੇ ਕਾ ਭੈ ਹੈ ਜੀ। ਠੀਕ ਹੈ, ਕੱਚੀ ਪਹਾੜੀ ਆ ਬਈ, ਤੁਹਾਨੂੰ ਪਹਿਲਾਂ ਹੀ ਦੱਸ ਕੇ ਆਇਆ ਪਿੱਛੇ। ਬਾਕੀ ਅੱਜ ਸਫ਼ਰ ਬੜਾ ਤਕੜਾ, ਭੱਜੇ ਜਾ ਰਹੇ ਆ ਸਾਈਕਲ ਫੁੱਲ। ਨਿਰੇ ਹੀ ਪਹਾੜ ਨੇ ਅੱਜ ਤਾਂ ਢਲਾਨਾਂ ਵਾਲੇ। ਪਤਾ ਨਹੀਂ 3 ਕਿਲੋਮੀਟਰ ਦੀ ਢਲਾਣ ਹੈ ਕਿ 2 ਦੀ, ਸ਼ਾਇਦ 3 ਕੁ ਦੀ ਹੋਣੀ ਆ। ਅੱਗੇ ਮੈਨੂੰ ਚੜ੍ਹਾਈ ਆਊਗੀ। ਆਹ ਬੋਤਲ ਜਿਹੀ ਨੇ ਮੈਨੂੰ ਡਿਗਾ ਦੇਣਾ ਸੀਗਾ ਦੋ ਤਿੰਨ ਵਾਰ, ਤੇ ਔਖਾ ਸੌਖਾ ਹੁਣ ਇਹਨੂੰ ਮੈਂ ਚੱਕੀ ਫਿਰਦਾ ਨਾਲ, ਬੈਗ 'ਚ ਪਾਉਂਗਾ ਰੁੱਕ ਕੇ। ਅੱਜ ਪੂਰਾ ਕੰਮ ਫੁੱਲ ਪਾਵਰ ਵਾਲਾ, ਕਿਉਂਕਿ ਜਿੰਨਾ ਕੁ ਸਾਨੂੰ ਇਹ ਡਾਊਨ ਦੇਈ ਜਾਂਦਾ, ਉਹ ਤੋਂ ਦੁੱਗਣੀ ਅੱਪ ਆਊਗੀ। ਉਹ ਆ ਚੁੱਕੀ ਆ ਚੜ੍ਹਾਈ ਤੇ ਆਹ ਪਹਾੜੀ ਸਾਰੀ ਭਈ ਖਿਸਕੀ ਹੋਈ ਆ, ਦੇਖ ਸਕਦੇ ਹੋ, ਕੱਚੀ ਆ ਇਹ ਪਹਾੜੀ। ਉਹਦਾ ਸ਼ੁਕਰ ਆ ਅਸੀਂ ਮੀਂਹ ਕਣੀ ਵਾਲੇ ਮੌਸਮ 'ਚ ਨਹੀਂ ਆਏ, ਨਹੀਂ ਉਦੋਂ ਸਾਨੂੰ ਜਿਹੜੀ ਲੈਂਡ ਸਲਾਈਡਿੰਗ ਆ ਉਹ ਜ਼ਿਆਦਾ ਦੇਖਣ ਨੂੰ ਮਿਲਦੀ ਆ। ਇਹ ਚੱਲ ਸਾਡੀ ਭਈ ਜਿਹੜੀ ਕੀ ਕਹਿੰਦੇ ਹੁੰਦੇ ਆ, ਬੈਸਟ ਪੁਆਇੰਟ ਆ। ਤੇ ਚੜ੍ਹਾਈ ਆ ਚੁੱਕੀ ਆ, ਹੁਣ ਪੈਦਲ ਹੋਵਾਂਗੇ ਅਸੀਂ ਬਿਲਕੁਲ।
ਬਹੁਤ ਹੀ ਨਜ਼ਾਰਾ ਆਇਆ ਰਾਈਡ ਕਰਕੇ ਅੱਜ, ਤੇ ਹੁਣ ਤੁਰ ਕੇ ਹੋ ਜਗੀ। ਅੱਜ ਦਾ ਰਾਹ ਵੀ ਪੂਰਾ ਸੁੰਨਾ, ਇੱਕ ਟਰੱਕ ਲੰਘਿਆ ਸਾਰੇ ਦਿਨ ਚ। ਬਾਕੀ ਸੜਕ ਟੁੱਟੀ ਫੁੱਟੀ ਆ ਇਹ। ਹੌਲੀ ਹੌਲੀ ਵਧ ਰਹੇ ਆ ਮੈਂ ਤੇ ਗੁਰੀ ਵੀ, ਕਿਉਂਕਿ ਜ਼ਿਆਦਾ ਚੜ੍ਹਾਈ ਤੇ ਸਟੈਪ ਵੱਡੇ ਕਰਦੇ ਆ ਤਾਂ ਦਮ ਬਾਹਲਾ ਚੜ੍ਹਦਾ। ਜਿੰਨਾ ਸਲੋ ਤੁਰਾਂਗੇ ਓਨਾ ਬੈਨੀਫਿਟ ਹੈ। ਕਿਵੇਂ ਕਿੱਥੇ ਆ? ਉਹਨਾਂ ਤੋਂ ਹੀ ਡਰਦਾ ਮੈਂ। ਚੜ੍ਹਾਈਆਂ ਤੋਂ ਡਰ ਗਏ ਅਸੀਂ। ਹੋ ਗੁਰੀ ਅੱਗੇ ਚੜ੍ਹਾਈਆਂ ਦਿਖਾ ਰਿਹਾ ਉਹ ਪਹਾੜ ਤੇ। ਮੈਂ ਹੁਣ ਕੀ ਕਹਿ ਸਕਦੇ ਆ,
ਵਾਪਸੀ ਵੇਲੇ ਉਧਰ ਦੀ ਹੋਊਗਾ।
ਹੋ ਸਕਦਾ। ਉਹ ਸਾਹਮਣੇ ਜਿਹੜੀ ਸੜਕ ਦਿਖ ਰਹੀ ਆ, ਉਹ ਤੋਂ ਐ ਵਿੰਗ ਵਲ ਖਾਂਦੇ ਹੋਏ ਉਰੇ ਪਹੁੰਚ ਗਏ ਹਾਂ ਅਸੀਂ, ਤੇ ਨਜ਼ਾਰਾ ਸ਼ਾਨਦਾਰ ਫੇਰ ਹੋ ਗਿਆ। ਅੱਜ ਬਹੁਤ ਹਵਾ ਚੱਲ ਰਹੀ ਆ, ਵਾਹਵਾ ਸਾਰੀ ਹਵਾ ਚੱਲ ਰਹੀ ਆ ਅੱਜ ਤਾਂ। ਤੇ ਅੱਗਿਓਂ ਹਵਾ ਚੱਲਦੀ ਆ ਤਾਂ ਕਰਕੇ ਸਾਨੂੰ ਅੱਜ ਚੜ੍ਹਾਈ ਕਰਨ 'ਚ ਪ੍ਰੋਬਲਮ ਆ ਰਹੀ ਆ। ਇੰਨੀ ਵੀ ਨਹੀਂ ਕੋਈ ਚੱਕਰ ਨਹੀਂ, ਬਟ ਤੇ ਵੱਧ ਰਹੇ ਆ ਭਈ। ਇੱਥੋਂ ਰੀਠਾ ਸਾਹਿਬ 30 ਕੁ ਕਿਲੋਮੀਟਰ ਰਹਿ ਗਿਆ, ਤੇ ਬਾਈ ਦੱਸਦਾ ਸੀਗਾ, ਮਿਲੇ ਸੀ, ਵੀ ਐਂ ਕਰਕੇ 5-6 ਕਿਲੋਮੀਟਰ ਹੀ ਚੜ੍ਹਾਈ ਆ, ਉਹ ਤੋਂ ਬਾਅਦ 10-12 ਕਿਲੋਮੀਟਰ ਦਾ ਡਾਊਨ ਹੋਊਗਾ ਸਿੱਧਾ। ਦੇਖਦੇ ਆ ਜਾ ਕੇ ਅੱਗੇ ਕਿੰਨਾ ਕੁ ਡਾਊਨ ਆ, ਉਹਦੇ ਵਾਸਤੇ ਸਾਨੂੰ ਅੱਗੇ ਚੱਲਣਾ ਪੈਣਾ।
ਵਾਲਾ ਜੀ।
ਮਾਝੇ ਤੋਂ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ।
ਹਾਂਜੀ, ਆਪਣਾ ਏਰੀਆ ਤਰਨ ਤਾਰਨ ਜੀ।
ਹਾਂਜੀ।
ਸਾਰਾ ਟੱਬਰ ਟੂਰ ਇੱਕੋ ਹੀ ਆ ਇਹ।
ਲਗਭਗ ਫਿਰੋਜ਼ਪੁਰ ਤੋਂ, ਸਾਰੇ ਫਿਰੋਜ਼ਪੁਰ ਤੋਂ ਹੀ ਆਏ।
ਹਾਂਜੀ ਹਾਂਜੀ, ਸਾਰੇ ਪਾਸੇ ਫਿਰੋਜ਼ਪੁਰ ਜੋ ਤਰਨ ਤਾਰਨ ਨੂੰ ਕੋਈ ਪੁੱਛਦਾ।
ਹਾਂ, ਸਾਰੇ ਫਿਰੋਜ਼ਪੁਰ ਤੋਂ।
ਨਹੀਂ ਪੁੱਛਦਾ।
ਤੇ ਦੋ ਹੈਗੇ ਮਾਂ ਹੀ ਬੋਲਦੇ
ਅਸੀਂ ਭਲਾ ਦੋ ਹੀ ਆ, ਪਰ ਤੁਹਾਨੂੰ ਦੋ ਨੇ ਆ, ਸਾਰਿਆਂ ਨੂੰ ਲੈ ਨਾ ਤੁਹਾਨੂੰ ਅੱਗੇ ਦੋ ਨੇ।
ਨਹੀਂ, ਉਹ ਵੀਰ ਨੇ ਗੋਲੀ ਖਾਧੀ ਨੀਂਦ ਵਾਲੀ ਪਾ
ਹਾਂ, ਥੋੜੀ
ਸਾਰੇ ਰਾਹ ਗੱਡੀ ਚਲਾ ਕੇ ਆਇਆ ਵਾ, ਪਹਾੜ ਵੇਖ ਕੇ ਮਗਰੋਂ ਲੰਮੇ ਪੈ ਗਿਆ।
ਡਰ ਬੜਾ ਆਉਂਦਾ, ਮੈਂ ਸੁੱਤਾ ਆਇਆ।
ਤੇ ਆ ਵੀ ਪਿੱਛੇ ਨੂੰ ਮੂੰਹ ਕਰਕੇ ਆ।
ਹੋਰ ਬਾਈ ਕੋਈ ਸਾਡੇ ਲਾਇਕ ਸੇਵਾ?
ਨਾ ਨਾ ਬਾਈ, ਬਸ ਤੁਹਾਨੂੰ।
ਹਾਂ ਬਾਈ, ਦੱਸ ਦਿਓ ਕੋਈ ਸਾਡੇ ਲਾਇਕ ਸੇਵਾ।
ਨਹੀਂ ਨਹੀਂ ਬਾਈ।
ਹੈਂ, ਦੱਸ ਦਿਓ ਬਾਈ।
ਖਾਣਾ ਪੀਣਾ ਕੋਈ ਸੇਵਾ ਦੱਸੋ।
ਚਾਹ ਬਣਾਈਏ ਬਾਈ, ਚਾਹ?
Thank you, ਜੀਂਦੇ ਰਹੋ, ਧੰਨਵਾਦ।
ਅੱਛਾ।
ਹੋਰ ਦੱਸੋ ਜੇ ਤੁਸੀਂ ਕੋਈ ਇੱਛਾ ਹੈ, ਕੋਈ ਥਕਾਵਟ ਹੋਈ ਹੋਵੇ ਤੁਹਾਨੂੰ?
ਹਾਂਜੀ ਹਾਂਜੀ।
ਨਾ ਨਾ ਬਾਈ, ਸਹੀ ਸਹੀ ਆ ਸਾਰਾ।
ਲਾ ਦਿੰਦੇ ਆ।
ਹੈਂ?
ਨਹੀਂ ਨਹੀਂ ਬਾਈ।
ਚਲਵਾ ਦਿੰਦੇ।
ਸਾਰਾ ਸਾਰਾ ਮਸਲਾ ਹੱਲ ਹੈਗਾ।
ਸਾਡੇ ਕੋਲ ਜੋ ਹੈਗਾ ਅਸੀਂ ਹਾਜ਼ਰ ਹੈਗੇ।
ਸਹੀ ਗੱਲ ਹੈ ਜੀ।
ਠੀਕ ਨੀ? ਇੱਥੋਂ ਦੇ ਨਾਲ ਤੇ ਬੰਦੇ ਨੂੰ ਵੇਖ ਕੇ ਜਿਹੜਾ ਖੂਨ ਜਿਹੜਾ ਨਾ ਹੋਰ ਵੱਧ ਜਾਂਦਾ।
ਪਾਈਆ ਪਾਈਆ ਸਾਡਾ ਖੂਨ ਵੱਧ ਗਿਆ ਹੈ।
ਬਿਲਕੁਲ ਬਿਲਕੁਲ। ਚਲੀਏ, ਦੇਈਏ ਛੁੱਟੀ। ਠੀਕ ਆ ਵੀਰ ਜੀ।
ਓਕੇ ਬਾਈ।
ਬਹੁਤ ਬਹੁਤ ਧੰਨਵਾਦ, ਤੁਸੀਂ ਖਲੋਤੇ ਜੇ ਟਾਈਮ ਕੱਢਿਆ।
ਓਕੇ ਬਾਈ, ਠੀਕ ਹੈ ਭਰਾ।
ਅਸੀਂ ਗੱਡੀਆਂ ਰੱਖਣ ਤੇ ਪਹੁੰਚਣਾ ਨਹੀਂ, ਹੁਣ ਤੁਹਾਡੇ ਨਾਲ ਵੇਖਿਆ ਤਾਂ ਹੌਸਲਾ ਵੱਡਾ ਹੋ ਗਿਆ।
ਆ ਵੀਰ ਦਾ ਪੇਜ ਵੇਖ ਲਓ ਵੀਡੀਓ।
ਪੇਜ ਆਪਣਾ?
ਨਾ ਨਾ ਬਾਈ।
Pinderjit ਤੇ ਮੇਰਾ gurinaruana ਫੋਟੋ ਖਿੱਚ ਲਾ।
ਆ ਗਿਆ। ਹਾਂ, ਤੇ ਬਾਕੀ ਬਾਈ ਵਰਗੇ ਆਪਣੇ ਵਾਂਗੂ ਹੀ ਹੱਸਮੁੱਖ ਆ ਤੇ ਹਾਸੀਆਂ ਖੇਡੀਆਂ ਭਾਈ। 2 ਕੁ ਮਿੰਟ ਹੋ ਗਈਆਂ ਇੰਨੇ ਕੁ ਨਾਲ ਅਸੀਂ ਵੀ ਮਾੜੇ ਜਿਹੇ ਆਸੇ ਪਾਸੇ ਦੇਖਦੇ ਆਉਂਦੇ ਸੀ, ਜੀ ਜਾ ਲੱਗ ਗਿਆ।
ਮਾਹੌਲ ਬਦਲ ਜਾਂਦਾ ਹੀ।
ਹਾਂ।
ਬਈ ਬਾਈ ਗਾਤੀਆਂ ਦੇ ਮੂੰਗਫਲੀਆਂ ਦੇ ਕੇ ਤੇ ਬਹਿ ਕੇ ਖਾਂਦੇ ਆ ਕਿਤੇ ਦੁਕਾਨ।
ਠੀਕ ਹੈ ਜੀ।
ਠੀਕ ਹੈ ਭਰਾ ਜੀ।
ਓਕੇ ਬਾਈ, ਓਕੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਬਾਈ। ਰੁਕ ਗਏ ਸੀਗੇ ਥੋੜਾ ਜਿਹਾ ਤੇ ਬਦਾਮ ਤੇ ਚਣੇ ਵਗੈਰਾ ਖਾ ਰਹੇ ਆ। ਉਧਰੋਂ ਬਦਾਮ ਵਗੈਰਾ ਖਾ ਕੇ ਚੱਲ ਪਏ ਆ ਫੇਰ। 3:30 ਦਾ ਸਮਾਂ ਹੋ ਚੁੱਕਿਆ। ਖੜਦੇ ਖੜਦੇ ਭਾਈ 10-11 ਕਿਲੋਮੀਟਰ ਸਫ਼ਰ ਤੈਅ ਕੀਤਾ ਅੱਜ ਅਸੀਂ। ਉਦੋਂ ਦੀ ਹੁਣ ਢਲਾਣ ਆਈ ਆ ਤੇ ਚੱਲਦੇ ਆ ਅੱਗੇ ਨੂੰ। ਹੈਗੀ ਤਾਂ ਢਲਾਣ ਹੀ ਆ, ਬਾਕੀ ਕੁਝ ਕਹਿ ਨਹੀਂ ਸਕਦੇ। ਬਾਕੀ ਉਹ ਸਾਹਮਣੇ ਨਾ ਬਰਫ਼ ਨਾਲ ਲੱਦੀਆਂ ਹੋਈਆਂ ਭਾਈ ਚੋਟੀਆਂ ਦਿਖ ਰਹੀਆਂ ਨੇ ਫੁੱਲ। ਮੈਨੂੰ ਲੱਗਦਾ ਵਾਹਵਾ 2 ਕਿਲੋਮੀਟਰ ਲੰਮੀ ਤਾਂ ਹੈਗੀ ਆ ਢਲਾਣ। ਚੱਲ ਇੰਨੇ 'ਚ ਅਸੀਂ ਲਵੇ ਜੇ ਲੱਗ ਜਾਂਗੇ ਥੋੜੇ ਬਹੁਤ। ਬਾਕੀ ਸੜਕ ਇਹ ਜ਼ਿਆਦਾ ਇੰਨੀ ਵਧੀਆ ਨਹੀਂ ਬਣੀ ਹੋਈ, ਟੁੱਟੀ ਜੀ ਆ। ਰਾਹ ਭਾਈ ਬਹੁਤ ਸੋਹਣੇ ਬਣ ਗਏ ਫੇਰ। ਪਿੱਛੇ ਵੀ ਸੋਹਣੀ ਸੀ ਪਰ ਇੱਥੇ ਹੋਰ ਵੀ ਵਧੀਆ ਲੱਗਦੇ ਨੇ ਦੇਖਣ 'ਚ।
ਗੁਰੀ, ਬਿਨਾਂ ਬ੍ਰੇਕਾਂ ਤੋਂ ਲਾਈ ਜਾਂਦਾ। ਇਹ ਆ ਬਾਈ ਬ੍ਰੇਕਾਂ ਫੇਲ ਮਹਿਕਮਾ, ਤੇ ਮਸਾਂ ਹੀ ਰੁਕਦੀ ਆ ਸਾਈਕਲ। ਤੇ ਚੜ੍ਹਾਈ ਫੇਰ ਆ ਚੁੱਕੀ ਆ ਤੇ ਬਹੁਤ ਹੀ ਉੱਚੀ ਆ ਅੱਗੇ ਵਾਲੀ ਤਾਂ। ਤੇ ਪਿੰਡ ਇੱਧਰ ਰਹਿ ਗਿਆ ਭਾਈ ਕਕਨਈ। ਵਧ ਰਹੇ ਆ ਅੱਗੇ ਹੌਲੀ ਹੌਲੀ। ਅਰੇ ਦੂਰ ਇੱਧਰ ਥੋੜੀ ਜਾਣਾ ਵਾ ਸਿੱਧਾ। ਅੱਗੇ ਕੀ ਕਰਨ ਜਾਵਾਂਗੇ ਫਿਰ?
ਰੋਡ ਲੱਗੀ ਸੀ ਇੱਕ ਵਾਰੀ ਵੇਖੀ।
ਇੱਧਰ ਦੇਖ ਮਾੜਾ ਜਿਹਾ। ਸਾਹਮਣੇ ਭਾਈ ਬਹੁਤ ਹੀ ਸ਼ਾਨਦਾਰ ਵਿਊ ਤੁਹਾਡੇ ਵਾਸਤੇ। ਇਹ ਕਣਕ ਬੀਜੀ ਹੋਈ ਆ ਇਹਨਾਂ ਨੇ, ਕਿਤੇ ਕਿਤੇ ਹਾਂ ਸਰੋਂ ਹੈ, ਕਿਤੇ ਕਿਤੇ ਕਣਕ ਹੈ। ਢਲਾਣ ਫੇਰ ਆ ਗਈ ਆ ਤੇ ਆਹ ਵਾਰੀ ਕਹਿੰਦੇ ਨੇ ਬਈ ਘੱਟੋ ਘੱਟ ਕਹਿੰਦੇ ਹਾਂ ਹੈਗੀ ਆ ਵੀ 10 ਤੋਂ 15 ਕਿਲੋਮੀਟਰ ਦੀ ਢਲਾਣ ਹੈ, ਤੁਸੀਂ ਪਹੁੰਚ ਜਾਓਗੇ ਆਰਾਮ ਨਾਲ ਰੀਠਾ ਸਾਹਿਬ। ਦੇਖਦੇ ਆ ਹੈਗੀ ਐ ਇੰਨੀ ਢਲਾਣ ਕਿ ਨਾ। ਬਾਕੀ ਸਾਈਕਲ ਤਾਂ ਫੁੱਲ ਪਾਵਰ ਤੇ, ਮਤਲਬ ਕਿ ਰੇਸਾਂ ਤੇ ਜਾ ਰਹੇ ਨੇ ਪੂਰੀਆਂ ਤੇ। ਚਾਰਾ ਪਾਸਾ ਐਨ ਸਾਫ਼ ਦਿਖ ਰਿਹਾ ਹੈ। ਬਟ ਜਦੋਂ ਧੁੱਪ ਪੈਂਦੀ ਆ, ਉਦੋਂ ਗੱਲਬਾਤ ਹੋਰ ਵੀ ਉਤਲੇ ਲੈਵਲ ਦੀ ਹੋ ਜਾਂਦੀ ਆ।
भाई, यहाँ ठंडा ठंडा मौसम है ਤੇ ਬਟ ਠੰਡ ਵੀ ਲੱਗ ਰਹੀ ਹੈ ਥੋੜੀ ਥੋੜੀ, ਤੇ ਕੋਟ ਪਾਇਆ ਹੋਇਆ, ਬਟ ਕੋਈ ਚੱਕਰ ਨਹੀਂ ਹੈ। ਕੈਮਰਾ ਹੁਣ ਆਇਆ ਫਿਰ। ਹਾਂ, ਗੁਰੀ ਦਾ ਕੈਮਰਾ ਭਾਈ ਲੋ ਹੋ ਗਿਆ ਤੇ ਮੈਂ ਵੀ ਹੁਣੀ ਚਾਰਜ ਕੀਤਾ ਮੋਬਾਈਲ, ਪਾਵਰ ਬੈਂਕ ਉਹ ਸਾਹਮਣੇ ਟੰਗੀ ਪਈ ਆ। ਉਹ ਉੱਪਰੋਂ ਆਏ ਆ ਆਪਾਂ, ਆਏਂ ਘੁੰਮਦੇ ਪੂਰੇ। ਊਂ ਗੱਲ ਤਾਂ ਸਹੀ ਆ ਵੀ ਬਸ ਡਾਊਨ ਹੀ ਆ ਸਾਰਾ ਟੋਟਲੀ, ਜਿੱਥੇ ਤੱਕ ਦਿਖ ਰਿਹਾ ਸਾਨੂੰ। ਹੋ ਥੱਲੇ ਤੱਕ ਜਮਾਂ ਹੀ ਢਲਾਣ ਆ ਤੇ ਅਸੀਂ ਜਦੋਂ ਦੇ ਉਦੋਂ ਦੇ ਢਲਾਣ 'ਚ ਹੀ ਆਉਣੇ ਆ। ਮੋਬਾਈਲ ਜੇਬ 'ਚ ਪਾ ਲਿਆ ਸੀਗਾ, ਕਿਉਂਕਿ ਭਾਈ ਬ੍ਰੇਕ ਦੋਨੇ ਲਾਉਣੇ ਪੈਂਦੇ ਨੇ। ਬਾਕੀ ਇਹ ਪਿੰਡ ਆ ਚੁੱਕਿਆ ਟਾਣ ਤੇ ਵਧ ਰਹੇ ਆ ਅੱਗੇ ਰੀਠਾ ਸਾਹਿਬ ਵੱਲ ਨੂੰ। ਰੀਠਾ ਸਾਹਿਬ ਰਹਿ ਗਿਆ 11 ਕਿਲੋਮੀਟਰ। ਦੇਖਦੇ ਆ ਜੇ ਪਲੇਨ ਹੋਇਆ ਤਾਂ ਪਹੁੰਚ ਜਾਂਗੇ, ਨਹੀਂ ਫਿਰ ਰੁਕਦੇ ਆ ਕਿਤੇ। ਹਾਂ, ਰੀਠਾ ਸਾਹਿਬ 5 ਕਿਲੋਮੀਟਰ ਰਹਿ ਚੁੱਕਿਆ ਇੱਥੋਂ। ਬਾਕੀ ਹੁਣ ਵਿਊ ਇੰਨਾ ਸੋਹਣਾ ਨਹੀਂ ਆ ਰਿਹਾ, ਪਰ ਹੈ ਸ਼ਾਨਦਾਰ, ਕਿਉਂਕਿ ਆਪਣੇ ਕੋਲੇ ਫੋਨ ਆ ਜਿਹੜਾ ਹੈਗਾ ਉਹ ਇੰਨਾ ਵਧੀਆ ਨਹੀਂ ਦਿਖਾਉਂਦਾ ਰਾਤ ਨੂੰ। ਤੇ ਚੜ੍ਹਾਈ ਆ ਗਈ, ਉਤਰਦੇ ਆ ਹੁਣ। ਹਾਂ, ਰੁਕ ਚੁੱਕੇ ਹਾਂ ਅਸੀਂ। ਰੀਠਾ ਸਾਹਿਬ ਤੋਂ 5 ਕਿਲੋਮੀਟਰ ਪਿੱਛੇ ਇੱਕ ਬਾਈ ਜੀ ਦੀ ਦੁਕਾਨ ਆਉਂਦੀ ਆ, ਉੱਥੇ ਰੁਕੇ ਹਾਂ ਅਸੀਂ। ਤੇ ਇੱਥੇ ਲਾਵਾਂਗੇ ਟੈਂਟ ਜਸਟ ਕੈਂਪਰ ਦੇ ਮੂਹਰੇ। ਤੇ ਉਹਨਾਂ ਨੇ ਬਹੁਤ ਪਿਆਰ ਨਾਲ ਭਾਈ ਆਪਾਂ ਨੂੰ ਰੱਖਿਆ ਤੇ ਅਸੀਂ ਪੈਸੇ ਦਿੱਤੇ ਸੀ, ਸਗੋਂ ਅਸੀਂ ਉਹਨਾਂ ਨੂੰ 50 ਰੁਪਏ ਦਿੱਤੇ, ਸਗੋਂ ਉਹਨਾਂ ਨੇ 100 ਰੁਪਇਆ ਸਾਨੂੰ ਵਾਪਸ ਮੋੜ ਕੇ ਦਿੱਤਾ। ਚਲੋ, ਇਹੋ ਜਿਹੇ ਬੰਦੇ ਵੀ ਮਿਲਦੇ ਆ ਭਾਈ। ਤੇ ਬਾਕੀ ਕੱਲ੍ਹ ਆਪਾਂ ਪਹੁੰਚ ਜਾਂਗੇ ਇੱਥੋਂ। ਚੜ੍ਹਾਈ ਆ ਭਾਈ, ਉਹਦੇ ਨਾਲ ਨਦੀ ਦੇ ਨਾਲ ਨਾਲ ਚੜ੍ਹਾਈ ਆ। ਤੇ ਸਵੇਰੇ ਜਦੋਂ ਦਿਨ ਚੜੂਗਾ, ਇੰਨਾ ਤਕੜਾ ਮੌਸਮ ਬਣੂਗਾ, ਤੁਹਾਨੂੰ ਦਿਖਾਵਾਂਗੇ ਅਸੀਂ। ਕੌਫੀ ਬਣਾ ਲਈ ਬਈ ਇਸ ਵੇਲੇ ਅਸੀਂ, ਫੁੱਲ ਪਾਵਰ ਕੰਮ। ਤੇ ਚੌਲ ਬਣ ਰਹੇ ਆ ਅੱਜ ਸਾਡੇ। ਹਜੇ ਭਿਉਂਤੇ ਨਹੀਂ ਚੌਲ ਹੋਏ ਗੁਰੀ?
ਆਹ ਕੱਟੀ ਜਾਂਦੇ।
ਠੀਕ ਆ।
ਤਿਆਰ ਆ ਤੇ ਪਾਉਣੇ ਆ ਕੱਪਾਂ 'ਚ ਹੁਣ ਅੱਡੋ ਅੱਡ। ਟਮਾਟਰ, ਮਿਰਚਾਂ, ਪਿਆਜ਼ ਤੇ ਹੋਰ ਆਪਾਂ ਕੀ ਲੈ ਕੇ ਆਏ ਸੀ? ਆਲੂ। ਇਹ ਅਸੀਂ ਭਾਈ ਚੀਰ ਰਹੇ ਆ ਤੇ ਚੌਲ ਭਿਉਂਤੇ ਪਏ ਆ, ਬਣਾਵਾਂਗੇ। ਉਤਲੇ ਲੈਵਲ ਦੀਆਂ ਗੱਲਾਂ ਸਵੇਰੇ ਹੋਣਗੀਆਂ, ਕਿਉਂਕਿ ਟੈਂਟ ਜਮਾਂ ਅਸੀਂ ਪਿੱਛੇ ਆਪਣੇ ਨਦੀ ਆ, ਉੱਥੇ ਲਾਇਆ। ਤੇ ਮੇਰਾ ਛੋਟਾ ਜਿਹਾ ਕੱਪ ਤਿਆਰ ਹੈ, ਉਧਰ ਵੀ ਛੋਟਾ ਜਿਹਾ ਕੱਪ ਹੈ। ਉਸ ਭਾਈ ਕੈਮਰੇ ਤੇ ਜੰਮ ਖੜ ਜੇ। ਚੱਕੋ। ਤੇ ਚੌਲ ਬਣਾ ਰਹੇ ਆ, ਨੂਣ ਬਾਹਲਾ ਨਾ ਪਾ, ਚੱਲ ਕੋਈ ਦਿੱਕਤ ਨਹੀਂ, ਸਹੀ ਆ, ਵਧੀਆ। ਇਹ ਤੋਂ ਪਹਿਲਾਂ ਕੌਫੀ ਪੀ ਕੇ ਹਟੇ ਆ ਜਿਹੜੀ ਮੈਂ ਬਣਾਈ ਸੀ, ਫੁੱਲ ਪਾਵਰ ਸੀ ਕੌਫੀ, ਨੀਂਦ ਨਹੀਂ ਆ ਰਹੀ ਹੁਣ। ਪਹਿਰਾ ਲਾਵਾਂਗੇ ਪੁਲਾਂ ਤੇ ਦੋਨੇ ਅਸੀਂ ਅੱਜ। ਦੇਖੋ ਬਈ, ਪੂਰਾ ਸਿਰਾ ਲੱਗ ਰਿਹਾ ਅੱਜ। ਚੌਲਾਂ ਨਾਲ ਅਸੀਂ ਪਿਆਜ਼ ਕੱਟ ਲਏ ਆ ਤੇ ਚੌਲ ਬਣ ਕੇ ਰੈਡੀ ਆ। ਮੈਂ ਪਹਿਲਾਂ ਟੇਸਟ ਕਰਕੇ ਹਟਿਆਂਗਾ, ਬਹੁਤ ਸਵਾਦ ਬਣੇ ਆ ਭਾਈ ਅੱਜ ਚੌਲ। ਅੱਗੇ ਤਾਂ ਅਸੀਂ ਹੋਰ ਹੀ ਪਤਾ ਨਹੀਂ ਚਿੜਕੁੰਡਾ ਜਿਹਾ ਕਰ ਦਿੰਦੇ ਸੀ। ਦੇਖ ਸਕਦੇ ਹੋ। ਥੋੜੇ ਥੋੜੇ ਪਾ ਕੇ ਖਾਵਾਂਗੇ ਕਿਉਂਕਿ ਗਰਮ ਨੇ। ਐ ਚੱਲ ਸੈਟਿੰਗ ਜੀ ਬਹਿ ਜਾਂਦੀ ਆ। ਤੇ ਬਾਕੀ ਛਕਦੇ ਆ ਚੌਲ ਤੇ ਕੱਲ ਨੂੰ ਆਪਾਂ ਰੀਠਾ ਸਾਹਿਬ ਪਹੁੰਚ ਜਾਂਗੇ ਬਈ, ਸੁਨੇਹਾ ਚੱਲ ਪਾਂਗੇ ਇੱਥੋਂ ਤੇ 10-11 ਵਜੇ ਤਾਈਂ ਪਹੁੰਚ ਜਾਂਗੇ। ਟੈਂਟ ਦੇ ਵਿੱਚ ਜਾ ਰਹੇ ਆ ਤੇ ਸਿਰਾ ਕੰਮ ਹੋ ਗਿਆ ਅੱਜ। ਉੱਤੋਂ ਹੀ ਨਾ ਪੰਨਾ ਪਾ ਲਿਆ। ਕੀ ਰੱਖਣਾ ਬਾਹਰ? ਤੇ ਉੱਤੋਂ ਦੀ ਪੰਨਾ ਪਾ ਕੇ ਤੇ ਆਹ ਲੱਗ ਜਾਣੀ ਆ। ਅੱਜ ਤਰੇਲ ਨਹੀਂ ਪੈਣੀ, ਤਰੇਲ ਅੱਜ ਪੈ ਤਾਂ ਰਹੀ ਆ ਭਾਈ, ਕਿਉਂਕਿ ਅਸੀਂ ਉੱਤੇ ਆ ਅੱਜ। ਉੱਤੇ ਕਾਹਨੂੰ, ਵਿੱਚ ਥੱਲੇ ਆ ਰਹੇ ਆ। ਭਿੱਜ ਜਾਣਗੇ ਬੂਟ ਬਾਟ ਜੇ। ਹੁਣੀ ਸਿੱਲ ਜੀ ਫੜ ਗਿਆ ਟੈਂਟ ਵੈਸੇ, ਆਹ ਦੇਖ ਸਕਦੇ ਹੋ। ਚਲੋ ਕੋਈ ਨਾ, ਬਾਕੀ ਉਹੀ ਗੁਰੀ ਹੈ ਇੱਧਰ ਪਊਗਾ, ਮੈਂ ਇੱਧਰ ਪਊਂਗਾ। ਹੈੱਡ ਸ਼ਾਟ ਕੀ ਬਈ, ਪਿੱਛੇ ਸਾਡੇ ਗੱਡੀ ਖੜੀ ਆ, ਕਦੇ ਉਹ ਆ ਨਾ ਜਾਵੇ। ਗੁਰੀ ਨੇ ਤੈਨੂੰ ਉਹ ਆਰਟ ਦਾ ਕੰਮ ਕਰਨ ਵਾਸਤੇ ਲਾਈ ਆ।
ਟੈਂਟ ਲਾ ਲਿਆ ਮਿੱਤਰੋ ਤੇ ਚੌਲ ਵੀ ਖਾ ਲਏ ਆ। ਤੇ ਅੱਜ ਦਾ ਦਿਨ ਬਹੁਤ ਵਧੀਆ ਸੀ। ਅਸੀਂ ਰੀਠਾ ਸਾਹਿਬ ਦੇ ਜਮਾਂ ਨਜ਼ਦੀਕ ਪਹੁੰਚ ਚੁੱਕੇ ਆ। ਕੱਲ੍ਹ ਨੂੰ ਪਹੁੰਚ ਜਾਂਗੇ ਅਸੀਂ 10-11 ਵਜੇ ਤਾਈਂ। ਤੇ ਅੱਜ ਦਾ ਦਿਨ ਇੰਨਾ ਕੀ ਸੀ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨੀ ਸਪੋਰਟ ਕਰਨ ਵਾਸਤੇ ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਬਲੌਗ 'ਚ।